ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ।
ਇਹ ਚੀਜ਼ ਹੈ ਜੀ ਦਰੀ। ਪੁਰਾਣੇ ਪੰਜਾਬ ਵਿੱਚ ਹਰ ਘਰ ਵਿੱਚ ਦਰੀਆਂ ਬੁਣਨ ਵਾਲਾ ਅੱਡਾ ਹੁੰਦਾ ਸੀ। ਖਾਸ ਕਰਕੇ ਜਿੰਨੀ ਘਰੇ ਕੁੜੀਆਂ ਵਿਆਹੁਣ ਯੋਗੀਆਂ ਹੁੰਦੀਆਂ ਸਨ, ਉਹਨਾਂ ਇੱਕ ਘਰੀਂ ਲਗਾਤਾਰ ਇਹ ਅੱਡਾ ਚਾਲੂ ਰਹਿੰਦਾ ਸੀ। ਦਰੀਆਂ ਬਣਾਉਣ ਦੀ ਕਲਾ ਸਾਡੇ ਪੰਜਾਬ ਵਿੱਚ ਬੜੀ ਹੀ ਉੱਨਤ ਸੀ। ਦਰੀਆਂ ਹਰ ਬਿਸਤਰੇ ਉੱਤੇ ਵਿਛਾਈਆਂ ਜਾਂਦੀਆਂ ਸਨ। ਦਰੀ ਉੱਤੇ ਪ੍ਰਾਹੁਣੇ ਨੂੰ ਚਿੱਟਾ ਖੇਸ ਵਿਛਾ ਕੇ ਦਿੱਤਾ ਜਾਂਦਾ ਸੀ। ਪ੍ਰਾਹੁਣਾ ਦਰੀ ਦੇ ਮੋਰ ਘੁੱਗੀਆਂ ਵੇਖ ਵੇਖ ਖੁਸ਼ ਹੁੰਦਾ। ਦਰੀਆਂ ਕਈ ਕਿਸਮ ਦੀਆਂ ਬਣਦੀਆਂ ਸਨ। ਕਈ ਦਰੀਆਂ ਵਿੱਚ ਮੋਰ, ਘੁੱਗੀਆਂ, ਤਾਜ ਮਹਿਲ, ਘੋੜੇ ਅਤੇ ਸੇ ਸ਼ੇਰ ਵੀ ਬਣਾਏ ਜਾਂਦੇ ਸਨ। ਇਹਨਾਂ ਨੂੰ ਬੂਟਿਆਂ ਵਾਲੀਆਂ ਦਰੀਆਂ ਕਹਿੰਦੇ ਸਨ। ਪਰ ਕੁਝ ਦਰੀਆਂ ਸਿੱਧੀਆਂ ਫਾਂਟਾਂ ਵਾਲੀਆਂ ਵੀ ਹੁੰਦੀਆਂ ਸਨ ਅਤੇ ਇਹ ਬਹੁਤ ਹੀ ਜਲਦੀ ਤਿਆਰ ਹੋ ਜਾਂਦੀਆਂ ਸਨ। ਦਰੀ ਬੁਣਨ ਵੇਲੇ ਕਈ ਦਰੀਆਂ ਵਾਸਤੇ ਪੰਜਾਹ ਪੰਜਾਹ ਵੱਖ-ਵੱਖ ਗੁੱਛੀਆਂ ਲਾਈਆਂ ਜਾਂਦੀਆਂ ਸਨ, ਪਰ ਸਿੱਧੀਆਂ ਦਰੀਆਂ ਲਈ ਇੱਕ ਵੇਲੇ ਕੇਵਲ ਇੱਕ ਹੀ ਗੁੱਛੀ ਚੱਲਦੀ ਸੀ। ਘਰ ਦੇ ਕਿਸੇ ਖੁੱਲ੍ਹੇ ਕਮਰੇ ਵਿੱਚ ਦਰੀਆਂ ਬੁਣਨ ਦਾ ਅੱਡਾ ਬਣਾਇਆ ਜਾਂਦਾ ਸੀ। ਆਮ ਕਰਕੇ ਇਹ ਅੱਡਾ ਛੇ ਫੁੱਟ ਲੰਮਾ ਅਤੇ ਛੇ ਕੁ ਫੁੱਟ ਚੌੜਾ ਹੁੰਦਾ ਸੀ। ਇਸ ਦੇ ਲਈ ਚਾਰ ਕੀਲੇ ਗੱਡੇ ਜਾਂਦੇ ਸਨ। ਚੌੜਾਈ ਵਾਲੇ ਸਿਰਿਆਂ ਨੂੰ ਪੱਕੀ ਲੱਕੜ ਦੇ ਸ਼ੇਰੂ ਬੰਨ੍ਹ ਦਿੱਤੇ ਜਾਂਦੇ ਸਨ। ਇਹਨਾਂ ਸ਼ੇਰੂਆਂ ਨੂੰ ਕੱਪੜੇ ਵਲੇਟ ਵਲੇਟ ਦਿੱਤੇ ਜਾਂਦੇ ਸਨ ਤਾਂ ਕਿ ਤਾਣਾ ਟੁੱਟੇ ਨਾ। ਘਰ ਬਣਾਏ ਪੱਕੇ ਮੋਟੇ ਸੂਤ ਦਾ ਸੰਘਣਾ ਤਾਣਾ ਪਾਇਆ ਜਾਂਦਾ ਸੀ। ਇਹ ਤਾਣਾ ਐਨ ਬਰਾਬਰ ਰੱਖ ਕੇ ਪਾਇਆ ਜਾਂਦਾ ਸੀ। ਇਸ ਮਗਰੋਂ ਇਸ ਤਾਣੇ ਦੇ ਹੇਠਾਂ ਤੇ ਉੱਪਰ ਇੱਕ ਘੋੜੀ ਤਿਆਰ ਕੀਤੀ ਜਾਂਦੀ ਸੀ। ਇਹ ਘੋੜੀ ਇਸ ਤਰ੍ਹਾਂ ਦੀ ਹੁੰਦੀ ਸੀ ਜਿਵੇਂ ਕੋਈ ਖਾਲੀ ਮੰਜੀ ਖੜ੍ਹੀ ਕੀਤੀ ਹੋਵੇ। ਇਸ ਦੇ ਉੱਤੇ ਦੋ ਪਾਸੇ ਡੇਢ ਡੇਢ ਫੁੱਟ ਦੇ ਡੰਡੇ ਲਟਕਾਏ ਹੁੰਦੇ ਸਨ। ਇਹ ਗਾਲੜ ਅਖਵਾਉਂਦੇ ਸਨ। ਇਸ ਘੋੜੀ ਦੇ ਹੇਠਾਂ ਇੱਕ ਗਜ ਹੁੰਦਾ ਸੀ, ਜਿਸ ਨਾਲ ਤਾਣੇ ਦੇ ਹੇਠਲੇ ਤੰਦ ਡੋਰੀਆਂ ਪਾ ਕੇ ਬੰਨ੍ਹੇ ਹੁੰਦੇ ਸਨ।
ਜਦ ਗਾਲੜ ਅੱਗੇ ਪਿੱਛੇ ਲਟਕਾਏ ਜਾਂਦੇ ਸਨ ਤਾਂ ਤਾਣੇ ਦਾ ਹੇਠਲਾ ਹਿੱਸਾ ਉੱਪਰ ਆ ਜਾਂਦਾ ਸੀ ਅਤੇ ਪੇਟੇ ਦੇ ਤੰਦ ਵਾਹ ਕੇ ਇਹ ਕੀਲੀਆਂ ਫੇਰ ਤੋਂ ਸੁੱਟ ਦਿੱਤੀਆਂ ਜਾਂਦੀਆਂ ਸਨ। ਆਮ ਕਰਕੇ ਦਰੀ ਦੋ ਔਰਤਾਂ ਬਰਾਬਰ ਬੈਠ ਕੇ ਬੁਣਦੀਆਂ ਸਨ। ਉਹਨਾਂ ਦੇ ਬੈਠਣ ਵਾਸਤੇ ਦਰੀ ਤੋਂ ਦੋ ਕੁ ਇੰਚ ਉੱਚੇ ਕਰਕੇ ਫੱਟੇ ਰੱਖੇ ਹੁੰਦੇ ਸਨ। ਜਿਹੜੀਆਂ ਦਰੀਆਂ ਵਿੱਚ ਬੂਟੇ ਪਾਉਣੇ ਹੁੰਦੇ, ਉਹਨਾਂ ਦੇ ਤੰਦ ਗਿਣੇ ਜਾਂਦੇ ਸਨ। ਦਰੀ ਦੀ ਚੌੜਾਈ ਬਰਾਬਰ ਰੱਖਣ ਵਾਸਤੇ ਦਰੀ ਦੇ ਬਣ ਰਹੇ ਸਿਰੇ ਦੇ ਨਾਲ ਕਰਕੇ ਪਣਖ ਲਾਈ ਜਾਂਦੀ ਸੀ। ਪਣਖ ਦੇ ਸਿਰਿਆਂ ਵਿੱਚ ਕਿੱਲ ਹੁੰਦੇ ਸਨ, ਜੋ ਕਿ ਦਰੀ ਦੇ ਸਿਰਿਆਂ ਵਿੱਚ ਖੁੱਭ ਜਾਂਦੇ ਸਨ। ਇਹ ਪਣਖ ਡਿਵਾਈਡਰ ਵਾਂਗ ਖੋਲ੍ਹ ਜਾਂਦੀ ਸੀ। ਕਲਿੱਪ ਨੂੰ ਕੱਸ ਕੇ ਇਹ ਪਣਖ ਪੂਰੀ ਆਕੜ ਜਾਂਦੀ ਸੀ। ਜਦ ਇਹ ਅੱਗੇ ਕਰਕੇ ਲਾਉਣੀ ਹੁੰਦੀ ਤਾਂ ਇਸ ਨੂੰ ਲੱਕ ਵਿੱਚੋਂ ਭੰਨ ਕੇ ਖੋਲ੍ਹ ਲਿਆ ਜਾਂਦਾ ਸੀ। ਜੋ ਪੇਟਾ ਵਹਾਇਆ ਜਾਂਦਾ ਸੀ, ਉਹ ਢਿੱਲਾ ਨਾ ਰਹੇ, ਉਸ ਵਾਸਤੇ ਇੱਕ ਪੰਜਾ ਰੱਖਿਆ ਜਾਂਦਾ ਸੀ। ਇਸ ਪੰਜੇ ਦਾ ਇੱਕ ਹੱਥਾ ਹੁੰਦਾ ਸੀ ਤੇ ਹੇਠਲੇ ਪਾਸੇ ਚੌੜੀ ਲੱਕੜ ਨੂੰ ਸਖਤ ਤੇ ਸੰਘਣੇ ਸੱਤ ਅੱਠ ਕਿੱਲ ਠੋਕੇ ਹੁੰਦੇ ਸਨ। ਦਰੀ ਦੀ ਠੁਕਾਈ ਕਰਨਾ ਵੀ ਇੱਕ ਕਲਾ ਹੁੰਦੀ ਸੀ। ਸੂਤ ਨੂੰ ਇਸ ਤਰ੍ਹਾਂ ਠੋਕਿਆ ਜਾਂਦਾ ਸੀ ਕਿ ਉਹ ਦਰੀ ਦੀ ਸਫਾਈ ਵਿੱਚ ਫਰਕ ਨਾ ਦਿਸਣ ਦੇਵੇ ਅਤੇ ਬਿਰਲ ਵੀ ਨਾ ਰਹੇ। ਦਰੀ ਦਾ ਬਾਰਡਰ ਬਣਾ ਕੇ ਤਾਣਾ ਸਿਰਿਆਂ ਦੇ ਸੇਰੂਆਂ ਨਾਲੋਂ ਕੈਂਚੀ ਨਾਲ ਕੱਟ ਦਿੱਤਾ ਜਾਂਦਾ ਸੀ। ਜਿਹੜਾ ਤਾਣਾ ਦਰੀ ਦੇ ਨਾਲ ਬਚ ਰਹਿੰਦਾ, ਉਸ ਦੇ ਡੋਰੇ ਵੱਟ ਲਏ ਜਾਂਦੇ ਸਨ। ਬੂਟੇ ਪਾਉਣ ਵਾਸਤੇ ਕੁੜੀਆਂ ਸੂਤ ਘਰ ਵਿੱਚ ਹੀ ਰੰਗ ਲੈਂਦੀਆਂ ਸਨ। ਘਰ ਉਹ ਨੀਲ ਮੰਗਵਾ ਕੇ ਨੀਲਾ ਸੂਤ ਰੰਗ ਲੈਂਦੀਆਂ, ਪਰ ਘਰ ਦੇ ਰੰਗ ਅਕਸਰ ਕੱਚੇ ਹੁੰਦੇ ਸਨ। ਸ਼ਹਿਰੋਂ ਰੰਗਵਾਇਆ ਸੂਤ ਪੱਕਾ ਹੁੰਦਾ ਸੀ ਅਤੇ ਦਰੀ ਧੋਣ ਵੇਲੇ ਲੱਥਦਾ ਨਹੀਂ ਸੀ। ਇਹ ਪੱਕੇ ਅੱਡੇ ਸਨ, ਪਰ ਬਾਅਦ ਵਿੱਚ ਚੱਲਦੇ ਫਿਰਦੇ ਅੱਡੇ ਵੀ ਬਣਨ ਲੱਗੇ। ਇਹ ਅੱਡੇ ਵੱਡੇ ਮੰਜੇ ਵਾਂਗ ਠੋਕੇ ਹੁੰਦੇ ਸਨ ਅਤੇ ਇਸ ਦੀਆਂ ਹੀਆਂ ਅਤੇ ਸੇਰੂ ਹੁੰਦੇ ਸਨ। ਬਾਕੀ ਸਾਰਾ ਕੁਝ ਉਸੇ ਤਰ੍ਹਾਂ ਹੁੰਦਾ ਸੀ। ਇਸ ਚਾਵੇ ਅੱਡੇ ਦੀ ਮੌਜ ਸੀ ਕਿ ਸਿਆਲ ਵਿੱਚ ਸੁਆਣੀਆਂ ਇਸ ਨੂੰ ਧੁੱਪੇ ਡਾਹ ਲੈਂਦੀਆਂ ਅਤੇ ਗਰਮੀਆਂ ਤੇ ਗਰਮੀਆਂ ਵਿੱਚ ਉਹ ਕਿਸੇ ਰੁੱਖ ਹੇਠਾਂ ਅੱਡਾ ਡਾਹ ਜਾਂਦੀਆਂ ਜਾਂ ਡਾਹੁੰਦੀਆਂ।
ਦਰੀਆਂ ਸਾਡੇ ਪੁਰਾਣੇ ਵਿਰਸੇ ਵਿੱਚ ਬੜੀਆਂ ਅਹਿਮ ਵਸਤਾਂ ਸਨ, ਤਾਂ ਹੀ ਤਾਂ ਇਹਨਾਂ ਦਾ ਜ਼ਿਕਰ ਲੋਕ ਗੀਤਾਂ ਵਿੱਚ ਇਸ ਤਰ੍ਹਾਂ ਆਉਂਦਾ ਹੈ। ਪਲੰਘ ਨਵਾਰੀ ਤੇ ਦਰੀ ਵਿਛਾਉਣੀ ਆਂ, ਉੱਪਰ ਵਿਛਾਉਣੀ ਆਂ ਖੇਸ, ਦਰੀ ਦੇ ਰੰਗ ਰੋਂਦੀ ਦੇ ਭਿੱਜ ਗਏ, ਮਾਹੀ ਤਾਂ ਗਿਆ ਪਰਦੇਸ। ਦਰੀਆਂ ਲਾਹ ਲਾਹ ਜਿੰਦਰੇ ਮਾਰਾਂ, ਜੋੜ ਕੇ ਰੱਖਾਂ ਖੇਸ, ਵਿਛੋੜੇ ਕੱਟ ਜਾਣੇ, ਮਾਹੀ ਨੇ ਆਉਣਾ ਦੇਸ, ਵਿਛੋੜੇ ਕੱਟ ਜਾਣੇ। ਸੋ ਇਹ ਤੀ ਜੀ ਦਰੀ ਬਾਰੇ ਜਾਣਕਾਰੀ, ਜੋ ਕਿ ਅੱਜ ਕੱਲ੍ਹ ਘਰਾਂ ਵਿੱਚੋਂ ਅਲੋਪ ਹੁੰਦੀਆਂ ਜਾ ਰਹੀਆਂ ਨੇ। ਇਹਨਾਂ ਦੀ ਜਗ੍ਹਾ ਤੇ ਹੁਣ ਲੋਕ ਗੱਦੇ ਵਿਛਾਉਂਦੇ ਨੇ, ਉਹ ਵੀ ਬਾਕਸ ਬੈੱਡਾਂ ਉੱਤੇ, ਕਿਉਂਕਿ ਮੰਜੇ ਵੀ ਘਰਾਂ ਵਿੱਚੋਂ ਅਲੋਪ ਹੋਣ ਕਿਨਾਰੇ ਨੇ। ਸੋ ਇਹ ਦਰੀਆਂ ਵੀ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਮੇਰਾ ਬਲੌਗ ਵਧੀਆ ਲੱਗਿਆ ਹੋਵੇਗਾ ਤੇ ਜਾਣਕਾਰੀ ਵੀ ਵਧੀਆ ਲੱਗੀ ਹੋਵੇਗੀ। ਸੋ ਕਿਰਪਾ ਕਰਕੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਜੇ ਕਿਸੇ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਵੀ ਕਰ ਲਓ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਵੀ ਜ਼ਰੂਰ ਕਰ ਲਿਓ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ ਹੋਰ ਕੋਈ ਪੁਰਾਣੀ ਚੀਜ਼ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।